ਹਾਂਜੀ ਦੋਸਤੋ, ਹੁਣ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਨਿਕਲ ਕੇ ਸਾਹਮਣੇ ਆ ਰਹੀ ਹੈ, ਜੋ ਕਿ ਇੱਕ ਵਿਆਹ ਦੀ ਵੀਡੀਓ ਹੈ। ਤੁਹਾਨੂੰ ਦੱਸ ਦਈਏ ਦੋਸਤੋ ਕਿ ਉਸ ਵਿਆਹ ਦੇ ਵਿੱਚ ਜਦੋਂ ਮੁੰਡੇ ਤੇ ਕੁੜੀ ਨੂੰ ਸ਼ਗਨ ਪੈਣ ਲੱਗ ਰਿਹਾ ਹੁੰਦਾ ਹੈ, ਤਾਂ ਉਸ ਸਮੇਂ ਮੁੰਡੇ ਦੇ ਦੋਸਤਾਂ ਵੱਲੋਂ ਉਹਨਾਂ ਉੱਪਰ ਦੀ ਨੋਟ ਸੁੱਟੇ ਜਾਂਦੇ ਹਨ ਅਤੇ ਫਿਰ ਨੋਟ ਚੁਗਣ ਵਾਲੇ ਭੱਜ ਕੇ ਉਹਨਾਂ ਵੱਲ ਆਉਂਦੇ ਹਨ ਅਤੇ ਲਾੜਾ ਲਾੜੀ ਦੇ ਗੋਦੀ 'ਚ ਪਏ ਪੈਸਿਆਂ ਨੂੰ ਵੀ ਚੁੱਕ ਲੈਂਦੇ ਹਨ, ਜਿਸ ਤੋਂ ਬਾਅਦ ਕਿ ਪੂਰੀ ਤਰ੍ਹਾਂ ਹਫੜਾ ਦਫੜੀ ਮੱਚ ਜਾਂਦੀ ਹੈ, ਜਿਸ ਦੀ ਵੀਡੀਓ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਇਸ ਤਰ੍ਹਾਂ ਦੋਸਤੋ, ਲਾੜਾ ਲਾੜੀ ਨੂੰ ਪਏ ਸ਼ਗਨ ਦੇ ਪੈਸੇ ਵੀ ਲੋਕਾਂ ਵੱਲੋਂ ਹੀ ਚੱਕ ਲਏ ਜਾਂਦੇ ਹਨ ਅਤੇ ਥੋੜੇ ਜਿਹੇ ਪੈਸੇ ਪੋਟਲੀ ਵਿੱਚ ਪਾ ਕੇ ਫਿਰ ਉਹਨਾਂ ਦੇ ਅੱਗੇ ਰੱਖ ਦਿੱਤੇ ਜਾਂਦੇ ਹਨ। ਦੋਸਤੋ, ਤੁਹਾਡੇ ਕੀ ਵਿਚਾਰ ਹਨ ਇਸ ਵੀਡੀਓ ਦੇ ਬਾਰੇ? ਸਾਨੂੰ ਕਮੈਂਟ ਬਾਕਸ ਵਿੱਚ ਵੀ ਆਪਣੇ ਵਿਚਾਰ ਜ਼ਰੂਰ ਦੇਣਾ ਅਤੇ ਅਜਿਹੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ।